ਅੱਜ ਬਠਿੰਡੇ ਗਏ ਸੀ ਜੀ ਅਸੀਂ ਮੇਲਾ ਦੇਖਣ ਤੇ ਆ ਡਰੈਗਨ ਟ੍ਰੇਨ ਤੇ ਅਸੀਂ ਚੜ੍ਹ ਤਾਂ ਗਏ, ਪਰ ਪੁੱਠਾ ਪੰਗਾ ਹੀ ਲੈ ਲਿਆ, ਬਹੁਤ ਡਰ ਲੱਗਿਆ। ਤੇ ਦੁਪਹਿਰ ਦਾ ਟਾਈਮ ਹੋ ਗਿਆ ਸੀ ਕਿਉਂਕਿ ਸ਼ਾਮ ਨੂੰ ਹੀ ਜਾਣਾ ਸੀ ਜੀ ਅਸੀਂ ਮੇਲਾ ਦੇਖਣ। ਤੇ ਡੈਵੀ ਕਹਿ ਰਿਹਾ ਸੀ ਮੈਂ ਤਾਂ ਕੁਲਫੀ ਹੁਣੀ ਖਾਣੀ, ਤੇ ਮੈਂ ਕਿਹਾ ਡੈਵੀ ਇੰਨੇ ਟਾਈਮ 'ਚ ਤਾਂ ਬਣਨੀ ਨਹੀਂ, ਕਹਿੰਦਾ ਚਲੋ ਫਿਰ ਬਣਾ ਤਾਂ ਦਿਓ। ਪਰ ਇਹ ਜਿਹੜੀ ਮਤਲਬ ਕੁਲਫੀ ਹੈ, ਇਹ ਆਪਾਂ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਬਣਾ ਕੇ ਦੇ ਸਕਦੇ ਹਾਂ, ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਸਵਾਦਿਸ਼ਟ। ਤੇ ਇਹਦੀ ਫੁੱਲ ਵੀਡੀਓ ਤੁਸੀਂ ਜ਼ਰੂਰ ਦੇਖੋ ਜੀ। ਤੇ ਇੱਧਰ ਡੈਵੀ ਸਾਰਿਆਂ ਨਾਲ ਪ੍ਰੈਂਕ ਕਰ ਰਿਹਾ ਸੀ, ਕਹਿੰਦਾ ਸੀ ਲਓ ਕੁਲਫੀ ਖਾ ਲਓ, ਕੁਲਫੀ ਖਾ ਲਓ, ਤੇ ਖਾਲੀ ਲੈ ਕੇ ਤੁਰਿਆ ਫਿਰਦਾ ਸੀਗਾ। ਤੇ ਇੱਧਰ ਆਪਾਂ ਲੱਗ ਗਏ ਸੀ ਜੀ, ਮੈਂ ਕਿਹਾ ਚਲੋ ਵੀਡੀਓ ਵੀ ਬਣਾ ਲਈਏ ਜੀ। ਤੇ ਇੱਧਰ ਆਪਾਂ ਜਿਹੜੀ ਵੀਡੀਓ ਬਣਾਉਣੀ ਸਟਾਰਟ ਕਰਤੀ ਸੀਗੀ, ਦੁੱਧ ਨੂੰ ਗਾੜਾ ਕਰਕੇ ਤੇ ਹੋਰ ਵੀ ਇਹਦੇ ਵਿੱਚ ਬਹੁਤ ਸਾਰਾ ਸਮਾਨ ਪਾ ਕੇ, ਡਰਾਈ ਫਰੂਟ ਪਾ ਕੇ ਜਿਹੜੀ ਆਪਾਂ ਕੁਲਫੀ ਉਹ ਬਣਾ ਕੇ ਫਰਿੱਜ 'ਚ ਰੱਖਤੀ ਸੀਗੀ। ਮੈਂ ਕਿਹਾ ਚਲੋ ਆਉਂਦਿਆਂ ਨੂੰ ਇਹ ਜੰਮ ਕੇ ਵਧੀਆ ਤਿਆਰ ਹੋ ਜੂਗੀ। ਤੇ ਉਸ ਤੋਂ ਬਾਅਦ ਸਾਰੇ ਹੋ ਗਏ ਸੀ ਜੀ ਰੈਡੀ। ਤੇ ਡੈਵੀ ਕਹਿੰਦਾ ਮੈਂ ਨਹੀਂ ਪਟਕਾ ਬਣਾਉਣਾ, ਮੈਂ ਤਾਂ ਪੱਗ ਹੀ ਬਣਾਉਣੀ, ਕਿਉਂਕਿ ਇਹਨੂੰ ਬਹੁਤ ਸ਼ੌਂਕ ਆ ਵੀ ਮੈਂ ਪੱਗ ਹੀ ਬੰਨਾਂ। ਤੇ ਇਹਦੇ ਪਾਪਾ ਕਹਿੰਦੇ ਚਲੋ ਕੋਈ ਗੱਲ ਨਹੀਂ, ਪੱਗ ਬੰਨ੍ਹ ਦਿੰਦੇ ਆ ਜੀ। ਤੇ ਇੱਥੇ ਡੈਵੀ ਨੂੰ ਪਤਾ ਵੀ ਲੜ ਮੂੰਹ 'ਚ ਪਾਉਣ ਤੇ ਮੂੰਹ ਟੱਟ ਰਿਹਾ ਸੀਗਾ ਵੀ ਲਓ ਮੇਰੇ ਪੱਗ ਬੰਨੋ ਫਟਾਫਟ। ਤੇ ਉਸ ਤੋਂ ਬਾਅਦ ਇਹ ਵੀ ਕਹਿੰਦੇ ਚਲੋ ਮੇਰੀ ਵੀ ਪੂਣੀ ਕਰਾਈ ਦਿਓ, ਤੇ ਇਹਨਾਂ ਨੇ ਵੀ ਪੱਗ ਬੰਨਣੀ ਸਟਾਰਟ ਕਰਤੀ ਸੀ।
ਹਾਂਜੀ, ਮੈਂ ਵੀ ਮੁੜ ਕੇ ਪੇਚ ਪੂਚ ਵਧੀਆ ਲਾਏ ਜੀ ਪੱਗ ਤੇ, ਤੇ ਅੱਜ ਪੱਗ ਵੀ ਬਹੁਤ ਸੋਹਣੀ ਵੱਜੀ ਸੀ ਦੋਸਤੋ। ਤੇ ਇੰਨੇ ਮੇਰੇ ਕੋਲ ਰਮਨ ਆ ਗਈ, ਤੇ ਰਮਨ ਮੇਰੇ ਕੋਲੇ ਆ ਕੇ ਕਹਿੰਦੀ ਆ ਕਿ ਮੈਂ ਵੀ ਤੁਹਾਡੇ ਨਾਲ ਦਾ ਸੂਟ ਪਾਇਆ ਹੋਇਆ, ਮੈਚਿੰਗ ਕਰ ਰੱਖੀ ਆ।
ਤੇ ਸ਼ਾਮ ਦਾ ਟਾਈਮ ਹੋ ਗਿਆ ਸੀ ਜੀ, ਮੈਂ ਕਿਹਾ ਚਲੋ ਫਿਰ ਕੰਮ ਵੀ ਕਰ ਹੀ ਜਾਈਏ। ਤੇ ਇੱਧਰ ਆਪਾਂ ਸਬਜ਼ੀ ਵੀ ਸੀ ਜਿਹੜੀ ਉਹ ਆਪਾਂ ਮਤਲਬ ਵੀ ਬਣਾਤੀ ਸੀਗੀ। ਤੇ ਉਸ ਤੋਂ ਬਾਅਦ ਮੈਨੂੰ ਪਤਾ ਸੀਗਾ ਵੀ ਡੈਵੀ ਤਾਂ ਵਾਰ-ਵਾਰ ਪਾਣੀ ਮੰਗਦਾ, ਤੇ ਮੈਂ ਕਿਹਾ ਚਲੋ ਫਿਰ ਆਪਾਂ ਘਰ ਦਾ ਪਾਣੀ ਲੈ ਚੱਲੀਏ। ਘੜੇ 'ਚ ਆਪਾਂ ਪਾਣੀ ਪਾ ਲਿਆ ਸੀ ਜੀ। ਤੇ ਮੈਂ ਤਾਂ ਜਦੋਂ ਬੋਤਲ ਉਹਨੂੰ ਭਰ ਕੇ ਫੜਾਈ ਤਾਂ ਉਹਨੇ ਤਾਂ ਬਸ ਨਾਲ ਦੀ ਨਾਲ ਪੀਣਾ ਸਟਾਰਟ ਕਰਤਾ, ਕਿਉਂਕਿ ਬੱਚਿਆਂ ਨੂੰ ਤਾਂ ਬਸ ਇਹਦੇ ਤੋਂ ਪਾਣੀ ਦਾ ਹੀ ਰਹਿੰਦਾ ਸਾਰਾ ਦਿਨ, ਗੱਡੀ 'ਚ ਤਾਂ ਰੱਖਿਆ ਨਹੀਂ, ਬਸ ਪੀਣ ਲੱਗ ਗਏ ਸੀ। ਮੈਂ ਇਹਨਾਂ ਨੂੰ ਕਹਿ ਰਹੀ ਸੀ ਉਹ ਜੀ ਤੁਸੀਂ ਹਜੇ ਰੈਡੀ ਨਹੀਂ ਹੋਏ, ਕਿਉਂਕਿ ਸ਼ਾਮ ਪੈ ਜੂਗੀ, ਫਿਰ ਹਨੇਰਾ ਹੋ ਜੂਗਾ, ਤੇ ਫਟਾਫਟ ਜਾ ਆਈਏ ਜੀ। ਇਹ ਕਹਿ ਰਹੇ ਸੀ ਦੋ ਮਿੰਟ ਤਾਂ ਵੇਟ ਕਰੋ। ਤੇ ਇੱਧਰ ਡੈਵੀ ਕਹਿ ਰਿਹਾ ਸੀਗਾ ਲਓ ਮੈਂ ਵੜਦਾ ਗੱਡੀ 'ਚ, ਮੈਂ ਚਲਾਉਣਾ ਗਾ, ਤੇ ਨਾਲ ਬੋਤਲ ਵੀ ਚੱਕੀ ਫਿਰਦਾ ਸੀ। ਮੈਂ ਕਹਿ ਰਹੀ ਸੀ ਜੀ ਪਾ ਲਓ, ਚੱਲੋ ਹੁਣ।
ਪਰ ਮੈਂ ਦੋਸਤੋ ਹੁਣ ਟਾਈਟਲ ਪਾ ਰਿਹਾ ਸੀਗਾ, ਦੋ ਮਿੰਟ ਵੀ ਸਬਰ ਨਹੀਂ ਹੋ ਰਿਹਾ ਸੀ ਰਮਨ ਤੋਂ, ਕਹਿੰਦੀ ਛੇਤੀ ਚੱਲੋ ਛੇਤੀ ਚੱਲੋ। ਫਿਰ ਮੈਂ ਹਾਰ ਕੇ ਉਵੇਂ ਹੀ ਬੂਟ ਜਰਾਬਾਂ ਚੜ੍ਹਾਏ ਜੀ ਤੇ ਸਮਾਨ ਚੱਕਿਆ। ਉਦੋਂ ਬਾਅਦ ਮੈਂ ਕਾਰ 'ਚ ਮਾੜਾ ਮੋਟਾ ਜਿਹੜੇ ਕੋਈ ਕੈਮਰਿਆਂ ਦੇ ਕਾਰਡ ਵਗੈਰਾ ਹੁੰਦੇ ਉਹ ਚੈੱਕ ਕਰੇ, ਮੈਂ ਕਿਹਾ ਕਿਤੇ ਵੀ ਜੇ ਕੋਈ ਮੇਨ ਚੀਜ਼ ਹੀ ਘਰੇ ਰਹਿ ਗਈ ਹੈ ਨਾ ਤਾਂ ਉੱਥੇ ਔਖਾ ਹੋ ਜੂ, ਕਿਉਂਕਿ ਆਪਾਂ ਵੀਡੀਓ ਬਣਾਉਣ ਚੱਲੇ ਹਾਂ। ਅਤੇ ਉਦੋਂ ਬਾਅਦ ਜੀ ਫਿਰ ਮੈਂ ਕਾਰ ਕੱਢੀ ਬਾਹਰ ਅਤੇ ਪਾਇਆ ਪਹਿਲਾ ਗੇਅਰ ਅਤੇ ਚੱਕਤੀ ਫਿਰ ਜੀ ਬਠਿੰਡੇ ਨੂੰ। ਅਤੇ ਇਹ ਤੋਂ ਬਾਅਦ ਜੀ ਫਿਰ ਰਾਹ 'ਚ ਗਏ ਤਾਂ ਫਾਟਕ ਲੱਗ ਗਏ ਮੂਹਰੇ, ਅਤੇ ਇੰਨੇ ਉੱਥੇ ਆ ਬੱਚੇ ਵੀ ਆ ਕੇ ਕਹਿੰਦੇ ਅਸੀਂ ਜੂਸ ਪੀਣਾ ਜੀ। ਇੰਨੇ ਫਿਰ ਟ੍ਰੇਨ ਆ ਗਈ ਅਤੇ ਡੈਵੀ ਮੁੜ ਕੇ ਕਹਿੰਦਾ ਪਾਪਾ, ਕਹਿੰਦਾ ਟ੍ਰੇਨ ਕਿੱਡੀ ਵੱਡੀ, ਕਹਿੰਦਾ ਮੈਂ ਤਾਂ ਟ੍ਰੇਨ ਲੈਣੀ ਆ। ਮੈਂ ਕਿਹਾ ਐਡੀ ਟ੍ਰੇਨ ਤੂੰ ਖਿਲਾਰੇਂਗਾ ਕਿੱਥੇ, ਟ੍ਰੇਨ ਲੈ ਤਾਂ ਜਾਏਂਗਾ ਖਿਲਾਰੇਂਗਾ ਕਿੱਥੇ?
ਹਾਂਜੀ, ਇਹਨੂੰ ਬੜਾ ਚਾਅ ਚੜ੍ਹਿਆ, ਇਹਨੂੰ ਪਹਿਲੀ ਵਾਰ ਦੇਖੀ ਸੀ। ਮੈਂ ਤਾਂ ਵੈਸੇ ਦੇਖੀ ਹੋਊ ਪਹਿਲਾਂ ਵੀ, ਪਰ ਇਹ ਨੇੜਿਓਂ ਪਹਿਲੀ ਵਾਰ ਦੇਖੀ ਸੀ।
ਹੂੰ।
ਤਾਂ ਇੱਧਰ ਖੁਸ਼ ਕਰਨ ਵੀ ਆ ਗਏ ਸੀ, ਤਲਵੰਡੀ ਪਹੁੰਚ ਗਏ ਸੀਗੇ। ਤੇ ਡੈਵੀ ਚੱਪਲ ਦਿਖਾ ਰਿਹਾ ਸੀ, ਕਿਉਂਕਿ ਹੋਰ ਕੋਈ ਚੀਜ਼ ਨਹੀਂ ਪਾਉਂਦਾ, ਇੰਨੇ ਬੂਟ ਸੈਂਡਲ ਪਏ ਨੇ, ਬਸ ਇਹਨੂੰ ਤਾਂ ਚੱਪਲਾਂ ਦਾ ਹੀ ਰਹਿੰਦਾ, ਬਸ ਚੱਪਲ ਹੀ ਪਾਵਾਂ, ਉਹ ਵੀ ਆਪਦੇ ਪਸੰਦ ਦੀ ਲਿਆਉਂਦਾ। ਤੇ ਹੁਣ
ਅਤੇ ਲਓ ਜੀ ਇੱਥੇ ਆਪਾਂ ਮੇਲੇ 'ਚ ਪਹੁੰਚ ਗਏ ਬਠਿੰਡੇ, ਅਤੇ ਕਾਰ ਨੂੰ ਆਪਾਂ ਲਾਤਾ ਸੀ ਜੀ ਪਾਰਕਿੰਗ 'ਚ, ਪਰਚੀ ਆਪਾਂ ਲੈ ਲਈ ਸੀ। ਅਤੇ ਉਦੋਂ ਬਾਅਦ ਜੀ ਆਹ ਦੇਖੋ ਤੁਸੀਂ ਮਤਲਬ ਸਟਾਰਟਿੰਗ ਵਾਲਾ ਮਾਹੌਲ ਹੀ ਕਿੰਨਾ, ਬਹੁਤ ਸਾਰੇ ਲੋਕ ਆਏ ਹੋਏ ਸੀ ਜੀ ਆਪਣੀਆਂ ਫੈਮਲੀਆਂ ਨਾਲ। ਉਦੋਂ ਬਾਅਦ ਅਸੀਂ ਅੰਦਰ ਐਂਟਰੀ ਕਰੀ ਅਤੇ ਲਾਈਵ ਵੀ ਚਲਾ ਲਿਆ ਜੀ। ਅਤੇ ਇੱਥੇ ਵੀਰ ਹੋਰੇ ਮਿਲੇ, ਗਗਨ ਹੋਰੇ, ਜਿਹੜੇ ਇਹ ਭਰਾ ਮੇਲਾ ਕਰਾ ਰਹੇ ਨੇ।
ਤੇ ਡੈਵੀ ਫਿਰ ਵਗ ਗਿਆ ਜੀ ਆ ਸਵੀਮਿੰਗ ਪੂਲ ਜੇ 'ਚ ਕਿਸ਼ਤੀਆਂ ਬੋਟਿੰਗ ਕਰਨ।
ਹਾਂਜੀ, ਇੱਥੇ ਬਸ ਇਹਨੇ ਬਹੁਤ ਝੂਟੇ ਲਏ ਹਰੇਕ, ਮਤਲਬ ਹਰੇਕ ਕਹਿੰਦਾ ਮੈਂ ਤਾਂ ਝੂਟੇ ਲੈ ਕੇ ਛੱਡਣੇ। ਤੇ ਉਸ ਤੋਂ ਬਾਅਦ ਲੱਗ ਗਏ ਸੀ ਜੀ ਵੀਡੀਓ ਬਣਾਉਣ। ਤੇ ਹਰੇਕ ਚੀਜ਼ ਇੰਨੀ ਜ਼ਿਆਦਾ ਮਤਲਬ ਯੂਨੀਕ ਤੇ ਬਹੁਤ ਵਧੀਆ ਬਣੀ ਹੋਈ ਸੀ। ਇੱਥੇ ਸੰਗਮਰਮਰ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਸ਼ੇਰ ਬਣੇ ਹੋਏ ਸੀ ਜੀ, ਘੋੜੇ, ਹਾਥੀ ਤੇ ਬਹੁਤ ਸੋਹਣੇ ਫੁਹਾਰੇ ਵੀ ਸੀਗੇ। ਸੋ ਮੈਂ ਦੱਸ ਨਹੀਂ ਸਕਦੀ।
ਹਾਂਜੀ, ਉਹ ਤੋਂ ਬਾਅਦ ਸਾਨੂੰ ਆਹ ਗਗਨਵੀਰ ਵਰਗੇ ਨੇ ਸਾਰਾ ਮੇਲਾ ਘੁਮਾਇਆ ਜੀ, ਸਾਰਿਆਂ ਬਾਰੇ ਦੱਸਿਆ ਹਨਾ। ਤੇ ਸਟੋਰੀਆਂ ਟੈਂਟ ਬਹੁਤ ਜ਼ਿਆਦਾ ਮਤਲਬ ਆ ਜਿਹੜੇ ਲੱਗੇ ਹੋਏ ਸੀ। ਆਹ ਵੀਰ ਨੇ ਰਮਨ ਲੱਕੜ ਦਾ ਸਮਾਨ ਬਣਾਇਆ ਹੋਇਆ ਸੀ ਨਾ, ਬਰੱਸ਼, ਪੈਨ।
ਹਾਂਜੀ ਹਾਂਜੀ, ਬਰੱਸ਼ ਬਣਾਏ ਹੋਏ ਸੀ, ਪੈਨ, ਪੈਨਸਲਾਂ ਗੱਤੇ ਤੋਂ ਤਿਆਰ ਕਰੀਆਂ ਸੀ ਜੀ ਤੇ ਉਹਦੇ ਪਿੱਛੇ ਬੀਜ ਵੀ ਪਾਏ ਹੋਏ ਸੀਗੇ।
ਹੂੰ ਹਾਂਜੀ।
ਮਤਲਬ ਈਕੋ ਫਰੈਂਡਲੀ ਕਹਿ ਸਕਦੇ ਵੀ ਇਨਵਾਇਰਮੈਂਟ ਵਿੱਚ ਘੁਲਣ ਵਾਲੀਆਂ ਚੀਜ਼ਾਂ ਬਣਾਈਆਂ ਸੀ, ਐਵੇਂ ਨਹੀਂ ਸੀਗੇ ਵੀ ਉਹ ਪ੍ਰਦੂਸ਼ਣ ਕਰਨਗੀਆਂ। ਤੇ ਉਸ ਤੋਂ ਬਾਅਦ
ਹੂੰ ਤੇ ਇੱਕ ਆ ਦੋਸਤੋ, ਉਦੋਂ ਬਾਅਦ ਮੈਂ ਰਮਨ ਨੂੰ ਆਹ ਥੈਲਾ ਦਿਖਾਇਆ, ਮੈਂ ਕਿਹਾ ਆਹ ਰਮਨ ਥੈਲਾ ਲੈ ਲਾ ਓਏ, ਸਬਜ਼ੀ ਸੁਬਜ਼ੀ ਪਾਉਣ ਨੂੰ ਵਧੀਆ।
ਕਿਉਂਕਿ ਹਰੇਕ ਚੀਜ਼ ਹੀ ਹੈਂਡਮੇਡ ਸੀਗੀ, ਹੱਥੀਂ ਤਿਆਰ ਕਰੀਆਂ ਜੁੱਤੀਆਂ ਹੋ ਗਈਆਂ ਜੀ, ਬੈਗ ਹੋ ਗਏ, ਪਰਸ ਹੋ ਗਏ। ਤੇ ਮਤਲਬ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਲੱਕੜ ਦਾ ਸਮਾਨ ਵੀ ਇੰਨਾ ਜ਼ਿਆਦਾ ਵਧੀਆ ਤਿਆਰ ਸੀਗਾ, ਮਤਲਬ ਐਵੇਂ ਲੱਗ ਰਿਹਾ ਸੀਗਾ।
ਇਹ ਦੋਸਤੋ ਸਹਾਰਨ ਖੇੜੇ ਦਾ ਯੂਪੀ ਦਾ ਫਰਨੀਚਰ ਸੀ, ਬਹੁਤ ਹੀ ਸੋਹਣਾ। ਤੇ ਆਹ ਝੂਲਾ ਵੀ ਮੈਂ ਕਿਹਾ ਰਮਨ ਆ ਜਾ ਝੂਲੇ ਤੇ ਝੂਟੇ ਤਾਂ ਲੈ ਕੇ ਆਈਏ।
ਡਾਈਨਿੰਗ ਟੇਬਲ ਜੀ, ਹਾਂਜੀ, ਸੋਫਾ ਸੈੱਟ ਹੋ ਗਿਆ, ਝੂਲੇ ਹੋ ਗਏ, ਛੋਟਾ ਛੋਟਾ ਸਮਾਨ ਇੰਨਾ ਜ਼ਿਆਦਾ ਵਧੀਆ ਸੀਗਾ।
ਹਾਂਜੀ
ਤੇ ਇੱਥੇ ਸਾਨੂੰ ਬਹੁਤ ਭੈਣਾਂ ਵੀ ਮਿਲੀਆਂ, ਇੰਨਾ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਜਦੋਂ ਕੋਈ ਚਾਹੁਣ ਵਾਲੇ ਮਿਲਦੇ ਨੇਗੇ। ਸੋ ਬਹੁਤ ਵਧੀਆ ਲੱਗਿਆ ਜੀ ਮੇਲੇ 'ਚ ਜਾ ਕੇ, ਸੋ ਜਦੋਂ ਇੰਨਾ ਵਧੀਆ ਸਮਾਨ ਦੇਖਿਆ। ਤੇ ਆਹ ਵੀ ਬਠਿੰਡੇ ਤੋਂ ਹੀ ਸੀ ਜੀ, ਇਹਨਾਂ ਨੇ ਵੀ ਮਤਲਬ ਹੱਥੀਂ ਤਿਆਰ ਕਰਦੇ ਸੀ ਜੀ ਮੁਰੱਬਾ, ਅਚਾਰ ਵਗੈਰਾ, ਹਰੇਕ ਆਈਟਮ ਦਾ ਅਚਾਰ ਸੀਗਾ। ਤੇ ਬਸ ਜਦੋਂ ਅਸੀਂ ਮੇਲੇ 'ਚ ਤੁਰ ਫਿਰ ਰਹੇ ਸੀ ਤੇ ਸਾਨੂੰ ਬਹੁਤ ਭੈਣਾਂ ਮਿਲੀਆਂ ਜਿਹੜੀਆਂ ਕਹਿੰਦੀਆਂ ਸੀ ਅਸੀਂ ਵੀਡੀਓ ਦੇਖਦੇ ਹਾਂ, ਸਾਨੂੰ ਵਧੀਆ ਲੱਗਦੇ ਹੋ ਤੁਸੀਂ। ਸੋ ਮਨ ਨੂੰ
ਹਾਂਜੀ, ਬਹੁਤ ਦੋਸਤ ਮਿੱਤਰ ਮਿਲੇ ਜੀ, ਬਹੁਤ ਖੁਸ਼ੀ ਹੋਈ ਆ। ਆਂਟੀ ਵਰਗਿਆਂ ਨੇ ਵੀ ਸਾਡੇ ਨਾਲ ਫੋਟੋਆਂ ਕਰਾਈਆਂ ਜੀ, ਤੇ ਬਹੁਤ ਖੁਸ਼ੀ ਹੋਈ।
ਹਾਂਜੀ, ਤੇ ਉਧਰ ਡੈਵੀ ਲੈ ਰਿਹਾ ਸੀਗਾ ਮਤਲਬ ਝੂਲਿਆਂ ਤੇ ਝੂਟੇ, ਕਦੇ ਕਾਸੇ 'ਚ ਵੜ ਜੇ, ਕਦੇ ਕਾਸੇ ਤੇ, ਇਹਦਾ ਪੱਗ ਲੈਣ ਵਾਲੀ ਕਰ ਰੱਖੀ ਸੀਗੀ। ਤੇ ਮੈਨੂੰ ਹੋਰ ਵੀ ਮਤਲਬ ਬਹੁਤ ਭੈਣਾਂ ਮਿਲੀਆਂ ਜੀ ਇੱਥੇ, ਕਿਉਂਕਿ ਜਦੋਂ ਅਸੀਂ ਥੋੜ੍ਹੀ ਦੂਰ ਤੁਰਦੇ ਸੀ ਕੋਈ ਨਾ ਕੋਈ ਮਿਲਿਆ ਹੁੰਦਾ ਸੀਗਾ। ਤੇ ਡੈਬੀ ਕਹਿ ਰਿਹਾ ਸੀ ਹੋਰ ਝੂਟੇ ਲੈਣੇ, ਹੋਰ ਝੂਟੇ ਲੈਣੇ, ਤੇ ਬਸ।
ਜੰਪਿੰਗ ਕਰਨੀ ਇੱਥੇ, ਕਹਿੰਦਾ ਮੈਂ ਜੰਪਿੰਗ ਕਰਨੀ, ਮੁੜ ਕੇ ਜੰਪਿੰਗ ਵਾਲੇ 'ਚ ਵੜ ਗਿਆ ਜੀ। ਤੇ ਕਰਦੇ ਕਰਾਉਂਦੇ ਦੋਸਤੋ ਇੱਥੇ ਫਿਰ ਖੇਡ ਖੂਡ ਕੇ ਜੀ ਫਿਰ ਰਸਤੇ 'ਚ ਹੋਰ ਭੈਣਾਂ ਮਿਲ ਗਈਆਂ, ਮਤਲਬ ਬਹੁਤ ਪਿਆਰ ਮਿਲਿਆ ਦੋਸਤੋ।
ਹਾਂਜੀ, ਤੇ ਫਿਰ ਕਹਿੰਦਾ ਮੈਂ ਤਾਂ ਡਰੈਗਨ ਟ੍ਰੇਨ ਤੇ ਝੂਟੇ ਲੈਣੇ ਨਹੀਂ ਜੀ। ਫਿਰ ਮੈਂ ਕਿਹਾ ਚਲੋ ਆਪਾਂ ਵੀ ਨਾ ਲੈ ਲਈਏ। ਬਸ ਬੈਠ ਤਾਂ ਗਏ ਤੇ ਫਿਰ ਮੈਨੂੰ ਹੀ ਪਤਾ ਵੀ ਕਿੰਨਾ ਡਰ ਲੱਗਿਆ। ਮਤਲਬ ਇੱਕ ਦੋ ਗੇੜਿਆਂ 'ਚ ਤਾਂ ਮੈਨੂੰ ਪੂਰਾ ਡਰ ਲੱਗਿਆ, ਮੈਂ ਕਿਹਾ ਇਹ ਕਦੋਂ ਰੁਕੂਗੀ।
ਕੇਰਾਂ ਦੋਸਤੋ ਫਿਰ ਉਹ ਇੱਕਦਮ ਰਮਨ ਉੱਤੇ ਥੱਲੇ ਜਾਂਦੀ ਸੀ ਨਾ ਉਹ ਟ੍ਰੇਨ, ਜਦੋਂ ਉੱਤੇ ਥੱਲੇ ਜਾਂਦੀ ਸੀ ਉਦੋਂ ਹੌਲ ਜਿਹੇ ਪੈਂਦੇ ਸੀਗੇ। ਵੈਸੇ ਮੈਨੂੰ ਤੇ ਡੈਵੀ ਨੂੰ ਤਾਂ ਨਹੀਂ ਲੱਗਿਆ ਡਰ ਇੰਨਾ, ਪਰ ਰਮਨ ਬਹੁਤ ਡਰੀ।
ਹਾਂਜੀ, ਤੇ ਪਰ ਬਾਅਦ ਵਿੱਚ ਹਾਂਜੀ, ਪਰ ਬਾਅਦ ਵਿੱਚ ਤਾਂ ਵਧੀਆ ਮਤਲਬ ਇੰਝ ਲੱਗਣ ਲੱਗ ਗਿਆ ਸੀ ਵੀ ਵਧੀਆ ਚੀਜ਼ ਹੈਗੀ।
ਹੂੰ ਤੇ ਦੋਸਤੋ ਤੁਸੀਂ ਵੀ ਜ਼ਰੂਰ ਜਾਇਓ ਜੀ, ਕਿਉਂਕਿ ਉੱਨੀ ਤਰੀਕ ਤੱਕ ਇਹ ਮੇਲਾ ਚੱਲਣਾ, ਉੱਨੀ ਉੱਨੀ ਅਪ੍ਰੈਲ ਤੱਕ ਪਾਵਰ ਹਾਊਸ ਰੋਡ ਤੇ ਬਠਿੰਡੇ ਲੱਗਿਆ ਹੋਇਆ। ਤੇ ਮਤਲਬ ਫੈਮਿਲੀ ਨੂੰ ਜ਼ਰੂਰ ਨਾਲ ਲੈ ਕੇ ਜਾਇਓ, ਬੱਚਿਆਂ ਨੂੰ।
ਹਾਂਜੀ, ਤਿੰਨ ਸ਼ਾਮ ਨੂੰ ਤਿੰਨ ਤੋਂ ਦਸ ਵਜੇ ਤੱਕ ਲੱਗਦਾ ਜੀ ਇਹ। ਤੇ ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਤੁਸੀਂ ਜ਼ਰੂਰ ਦੇਖ ਕੇ ਆਇਓ ਬੱਚਿਆਂ ਵਾਸਤੇ ਵੀ।
ਹੂੰ
ਤੇ ਉਂਝ ਮਤਲਬ ਜਿਵੇਂ ਕਿਚਨ ਦਾ ਸਮਾਨ ਹੋ ਗਿਆ ਜੀ, ਬੈਗ, ਪਰਸ, ਨਿੱਕੀਆਂ ਨਿੱਕੀਆਂ ਚੀਜ਼ਾਂ ਘਰ ਦੀ ਡੈਕੋਰੇਸ਼ਨ ਵਾਸਤੇ ਜੀ, ਸੋਫਾ ਸੈੱਟ ਜਾਂ ਲੱਕੜ ਦਾ ਬਹੁਤ ਸੋਹਣਾ ਸਮਾਨ ਜਿਹੜਾ ਇੱਥੇ ਮਿਲਦਾ ਹੈਗਾ। ਤੇ ਜ਼ਰੂਰ ਦੇਖ ਕੇ ਆਇਓ ਜੀ। ਹੋਰ ਵੀ ਨਵੇਂ ਤੋਂ ਨਵੇਂ ਜਿਹੜੇ ਸਟਾਲ ਆ ਉਹ ਲੱਗ ਰਹੇ ਨੇਗੇ ਉਨ ਉੱਨੀ ਅਪ੍ਰੈਲ ਤੱਕ।
ਹਾਂਜੀ, ਬਾਕੀ ਬੱਚਿਆਂ ਦੇ ਖੇਡਣ ਲਈ ਬਹੁਤ ਦੋਸਤੋ ਬਹੁਤ ਵਧੀਆ ਕਨਸੈਪਟ ਆ, ਕਿਉਂਕਿ ਸਾਰਾ ਕੁਛ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਡੈਵੀ ਨੇ ਥਾਰ ਲਈ ਤੇ ਮੈਂ ਲੈ ਲਈ ਸੀ ਜੀ ਸੈਂਡਲ, ਜੋ ਕਿ ਹੈਂਡਮੇਡ ਸੀ। ਜੁੱਤੀਆਂ, ਸੈਂਡਲ, ਚੱਪਲਾਂ ਮਤਲਬ ਇੰਨੀਆਂ ਜ਼ਿਆਦਾ ਮਤਲਬ ਸੋਹਣੀਆਂ ਸੀਗੀਆਂ ਤੇ ਮੈਂ ਕਿਹਾ ਚਲੋ ਆਪਾਂ ਵੀ ਲੈ ਲੈਂਦੇ ਜੀ ਕੁਛ।
ਤੇ ਉਸ ਤੋਂ ਬਾਅਦ ਵੀਰ ਹਾਂਜੀ, ਵੀਰ ਵਰਗੇ ਨੇ ਸਾਨੂੰ ਦਿੱਤਾ ਜੀ ਸਨਮਾਨ ਚਿੰਨ੍ਹ ਤੇ ਮਤਲਬ ਬਹੁਤ ਖੁਸ਼ੀ ਹੋਈ ਜੀ ਇੱਥੇ ਆ ਕੇ।
ਕਿਉਂਕਿ ਸਾਰੀਆਂ ਚੀਜ਼ਾਂ ਹੱਥੀਂ ਬਣੀਆਂ ਹੋਈਆਂ ਸੀ ਰਮਨ, ਹਨਾ।
ਸੋ ਬਹੁਤ ਵਧੀਆ ਮਤਲਬ ਔਰਗਨਾਈਜ਼ ਕਰਿਆ ਹੋਇਆ ਸੀ ਸਾਰਾ ਪ੍ਰੋਗਰਾਮ ਇਹਨਾਂ ਨੇ।
ਹਾਂਜੀ, ਉਹ ਤੋਂ ਬਾਅਦ ਵੀਰ ਵਰਗਿਆਂ ਨੂੰ ਮਿਲੇ ਜੀ ਤੇ ਮੇਲੇ 'ਚ ਫਿਰ ਚੱਲ ਪਏ। ਨਿਕਲਦੇ ਨਿਕਲਦੇ ਸਾਨੂੰ ਇੱਕ ਹੋਰ ਭੈਣ ਵਰਗੇ ਮਿਲੇ ਜੀ ਤੇ ਉਹ ਤੋਂ ਬਾਅਦ ਫਿਰ ਦੋਸਤੋ ਮੇਲੇ 'ਚੋਂ ਤਾਂ ਚੱਲ ਪਏ ਕਿਉਂਕਿ ਲੇਟ ਬਹੁਤ ਹੋ ਗਏ ਸੀ ਜਾਨ।
ਹਾਂਜੀ ਹਾਂਜੀ, ਉੱਥੇ ਖਾਣ ਨੂੰ ਵੀ ਬਹੁਤ ਸਮਾਨ ਸੀ ਜੀ, ਪਰ ਸਾਨੂੰ ਐਵੇਂ ਸੀ ਵੀ ਚਲੋ ਛੇਤੀ ਚੱਲੀਏ ਜੀ, ਪਰ ਆਉਂਦੇ ਆਉਂਦੇ ਮੈਂ ਕਿਹਾ ਚਲੋ ਕੁਛ ਖਾ ਹੀ ਲੈਂਦੇ ਹਾਂ ਜੀ। ਵੀਰੇ ਵੀ ਕਹਿੰਦਾ ਹਾਂ ਕੁਛ ਖਾਣਾ।
ਉਹ ਤੋਂ ਬਾਅਦ ਅਸੀਂ ਆ ਐਮ ਜੇ ਵਾਲੇ ਰੈਸਟੋਰੈਂਟ 'ਚ ਰੁਕ ਗਏ ਤੇ ਆਹ ਸਕਰੀਨ ਜਿਹੀ ਲੱਗੀ ਸੀ, ਇਹ 'ਤੇ ਮੈਨੂੰ ਔਡਰ ਨਾ ਕਰਨਾ ਪਵੇ ਜੀ। ਫਿਰ ਔਖੇ ਸੌਖੇ ਨੇ ਕਰ ਹੀ ਲਿਆ ਜੀ, ਮੈਨੂੰ ਕੁਛ ਕਰਨੀ ਨਹੀਂ ਦੱਸਿਆ ਕੁਛ ਤੇ ਕਰਕੇ ਫਿਰ ਮੈਂ ਇਹਨਾਂ ਨਾਲ ਝੇਡਾਂ ਜਿਹੀਆਂ ਲੱਗ ਗਿਆ ਕਰਨ, ਮੈਂ ਪੈਸੇ ਤਾਂ ਦਿਓ ਯਾਰ ਮੈਨੂੰ ਤੁਸੀਂ, ਮਜ਼ਾਕ ਜਿਹਾ ਕਰਨ ਲੱਗ ਗਿਆ ਤੇ ਕਰਕੇ ਤੇ ਉਹ ਤੋਂ ਬਾਅਦ ਆਹ ਗਲਤ ਹੋ ਗਿਆ ਜੀ।
ਨੰਬਰ ਅਠਵੰਜਾ ਭਰਨਾ ਸੀ ਜੀ, ਛਪੰਜਾ ਭਰਤਾ ਜੀ ਉਹਦੇ ਵਿੱਚ।
ਹੂੰ ਤੇ ਉਹ ਤੋਂ ਬਾਅਦ ਜੀ ਫਰੈਂਚ ਫਰਾਈਜ਼ ਡੈਵੀ ਦੇ ਫੇਵਰੇਟ ਆਏ, ਕਹਿੰਦਾ ਮੈਂ ਫਰੈਂਚ ਫਰਾਈਜ਼ ਖਾਣੇ ਆ ਤੇ ਮੈਂ ਤੇ ਖੁਸ਼ਕਰਨ ਨੇ ਬਰਗਰ ਖਾ ਲਏ ਜੀ, ਰਮਨ ਤੇ ਡੈਵੀ ਨੇ ਫਰੈਂਚ ਫਰਾਈਜ਼ ਖਾ ਲਏ।
ਹਾਂਜੀ, ਤੇ ਫਿਰ ਇਸ ਤੋਂ ਬਾਅਦ ਹੋਰ ਭੈਣ ਮਿਲੀ ਜੀ। ਸੋ ਬਹੁਤ ਮਨ ਨੂੰ ਸਕੂਨ ਮਿਲਦਾ, ਦੱਸ ਨਹੀਂ ਸਕਦੇ ਵੀ ਜਦੋਂ ਕੋਈ ਮਿਲਦਾ ਹੈਗਾ। ਸੋ ਬਹੁਤ ਖੁਸ਼ੀ ਹੁੰਦੀ ਹੈ ਜੀ।
ਉਹ ਤੋਂ ਬਾਅਦ ਫਿਰ ਇੱਥੋਂ ਅਸੀਂ ਚੱਲ ਪਏ ਸੀਗੇ ਜੀ ਤੇ ਜਦੋਂ ਘਰੇ ਪਹੁੰਚੇ ਤਾਂ ਸਾਢੇ ਗਿਆਰਾਂ ਹੋਣ ਵਾਲੇ ਹੋ ਗਏ ਸੀਗੇ, ਐਂ ਟਾਈਮ ਲੰਘ ਗਿਆ ਦੋਸਤੋ ਸਾਰਾ। ਤੇ
ਹਾਂ, ਡੈਵੀ ਵੀ ਕਹਿ ਰਿਹਾ ਸੀ ਬਹੁਤ ਨੀਂਦ ਆ ਰਹੀ ਹੈ, ਕਿਉਂਕਿ ਬਸ ਥੋੜ੍ਹਾ ਥੋੜ੍ਹਾ ਨਾ ਟਾਈਮ ਲੱਗ ਗਿਆ ਸੀ, ਸ਼ਾਮ ਪੈ ਗਈ ਸੀਗੀ, ਪੂਰੀ ਰਾਤ ਹੋ ਗਈ ਸੀਗੀ, ਸਾਰੇ ਸੁੱਤੇ ਉੱਠੇ ਸੀਗੇ। ਤੇ ਸਾਰਿਆਂ ਨੂੰ ਜਦੋਂ ਮੈਂ ਫੋਟੋ ਦਿਖਾਈ ਵੀ ਸਾਨੂੰ ਆਹ ਸਨਮਾਨ ਚਿੰਨ੍ਹ ਮਿਲਿਆ, ਸੋ ਮਤਲਬ ਵੀ ਇੰਨਾ ਜ਼ਿਆਦਾ ਖੁਸ਼ ਹੋਇਆ ਪਰਿਵਾਰ, ਮਤਲਬ ਕੋਈ ਵੀ ਨਵੀਂ ਚੀਜ਼ ਆਉਂਦੀ ਹੈ ਜੀ ਘਰੇ।
ਹਾਂਜੀ, ਮਤਲਬ ਜਦੋਂ ਕੋਈ ਬੱਚੇ ਤਰੱਕੀ ਕਰਦੇ ਤਾਂ ਮਾਂ ਪਿਓ ਨੂੰ ਤਾਂ ਰਮਨ ਬਹੁਤ ਖੁਸ਼ੀ ਹੁੰਦੀ ਹੁੰਦੀ ਹੈ, ਹਨਾ।
ਹਾਂਜੀ, ਸੋ ਵੀਡੀਓ ਵਧੀਆ ਲੱਗੀ ਜੀ ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।